ਗੁਰੂ ਨੇੜਿਓਂ ਅੱਜ ਸਤਗੁਰੂ ਬ੍ਰਹਮਾਨੰਦ ਜੀ ਮਹਾਰਾਜ ਪੂਰੀ ਵਾਲੇ ਗਉਆਂ ਵਾਲੇ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ ਉਹਨਾਂ ਦੀ ਵਰਸੀ ਦੇ ਮੌਕੇ ਤੇ ਪਹੁੰਚੇ ਸਾਰਿਆਂ ਨੂੰ ਮੇਰੇ ਵੱਲੋਂ ਸਤ ਸਾਹਿਬ ਸਤ ਸਾਹਿਬ ਸਤ ਸਾਹਿਬ ਬਹੁਤ ਕਰਮਾਂ ਵਾਲਾ ਦਿਨ ਹੈ ਮੇਰੇ ਲਈ ਅੱਜ ਕਿਸਮਤ ਵਾਲਾ ਦਿਨ ਹੈ ਕਿੰਨੀਆਂ ਜਿਹੜੀਆਂ ਇਲਾਹੀ ਰੂਹਾਂ ਨਾਲ ਮੇਲ ਹੋਇਆ ਸੰਤ ਮਹਪੁਰਸ਼ ਜਿਹੜੇ ਨੇ ਉਹਨਾਂ ਦੇ ਦਰਸ਼ਨ ਹੋਏ ਨੇ ਔਰ ਮਨ ਗਦਗਦ ਹੋ ਗਿਆ ਸਭ ਤੋਂ ਵੱਡੀ ਜਿਹੜੀ ਲੋਕ ਸੇਵਾ ਅੱਜ ਦੇ ਜ਼ਮਾਨੇ 'ਚ ਉਹ ਸਿੱਖਿਆ ਸੇਤ ਤੇ ਆਪਣਾ ਵਾਤਾਵਰਣ ਹੈਲਥ ਐਜੂਕੇਸ਼ਨ ਐਂਡ এনवायरमेंट ਸਭ ਤੋਂ ਵੱਡੀਆਂ ਇਹ ਲੋੜਾਂ ਨੇ ਕਿ ਗਰੀਬ ਗਰੀਬ ਦੀ ਗਰੀਬੀ ਨੂੰ ਕੋਈ ਪੀਲਾ ਕਾਰਡ ਬਣਾ ਕੇ ਨੀਲਾ ਕਾਰਡ ਬਣਾ ਕੇ ਹਰਾ ਕਾਰਡ ਬਣਾ ਕੇ ਨਹੀਂ ਦੂਰ ਕਰ ਸਕਦਾ ਗਰੀਬ ਦੀ ਗਰੀਬੀ ਗਰੀਬ ਦਾ ਬੱਚਾ ਖੁਦ ਕਰ ਸਕਦਾ ਹੈ ਦੂਰ ਜੇ ਉਹਨੂੰ ਹੈਲਥ ਤੇ ਕੁਆਲਟੀ ਐਜੂਕੇਸ਼ਨ ਮਿਲ ਜੇ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਸਿੱਖਿਆ দান ਤੋਂ ਵੱਡਾ ਕੋਈ ਪੁੰਨ ਨਹੀਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸੰਸਥਾ ਕਿੰਨੇ ਸਾਲਾਂ ਤੋਂ ਇਹ ਕਰਦੀ ਆ ਰਹੀ ਹੈ ਕਾਲਜੇਸ ਦੇ ਵਿੱਚ ਸਕੂਲਾਂ ਦੇ ਵਿੱਚ ਸਿੱਖਿਆ ਦਾ ਪ੍ਰਚਾਰ ਔਰ ਕੁਆਲਟੀ ਸਿੱਖਿਆ ਦਾ ਪ੍ਰਚਾਰ ਫਿਰ ਦੂਜਾ ਹੈ ਹੈਲਥ ਪੀਜੀਆਈ ਗੱਡੀ ਜਾਂਦੀ ਹੈ ਲੰਗਰ ਵਾਲੀ ਹਰ ਰੋਜ਼ ਅੱਜ ਜ਼ਮਾਨਾ ਹੈ ਪੁੱਤ ਪਿਓ ਨੂੰ ਰੋਟੀ ਨਹੀਂ ਖਵਾਉਂਦਾ ਔਲਾਦ ਮਾਪਿਆਂ ਨੂੰ ਰੋਟੀ ਨਹੀਂ ਖਵਾਉਂਦੀ ਇੱਥੋਂ ਗੱਡੀਆਂ ਭਰ ਕੇ ਉਹਨਾਂ ਜਿਹੜੇ ਜਿਨ੍ਹਾਂ ਨੂੰ ਜਿਹਨਾਂ ਦਾ ਇਲਾਜ ਚੱਲ ਰਿਹਾ ਹੈ ਜਾਂ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਵਾਸਤੇ ਇੱਥੇ ਇੱਥੋਂ ਲੰਗਰ ਜਾ ਰਿਹਾ ਹੈ ਕਿਸੇ ਕੀਮਤ 'ਚ ਇਸ ਸੇਵਾ ਦੀ ਇਸੇ ਕਰਨੀ ਚ ਮੁੱਲ ਨਹੀਂ ਪਾਇਆ ਜਾ ਸਕਦਾ ਕਹਿੰਦਾ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸिखਾਂਦਾ ਬੱਚਾ ਸੀ ਜਦੋਂ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸिखਾਂਦਾ ਮਾਂ ਅੱਜ ਵੀ ਬਹੁਤ ਰੋਂਦੀ ਹੈ ਕਿਉਂਕਿ ਛੋਟਾ ਮੁੰਡਾ ਰੋਟੀ ਨਹੀਂ ਦਿੰਦਾ ਆ ਹਾਲਤ ਹੋ ਵੀ ਸਕੀ ਅਨਾਥ ਆਸ਼ਰਮ ਖੁੱਲ ਗਏ ਬਿਰਧ ਆਸ਼ਰਮ ਖੁੱਲ ਗਏ ਜਿਹੜੇ ਸਮਾਜ ਦੇ ਵਿੱਚ ਬਿਰਧ ਆਸ਼ਰਮ ਖੁੱਲ ਜਾਣ ਜਿਆਦਾ ਸੰਖਿਆ 'ਚ ਇਹਦਾ ਮਤਲਬ ਉੱਥੋਂ ਦੇ ਜਿਹੜੇ ਲੋਕ ਨੇ ਪੱਥਰ ਦਿਲ ਹੋ ਗਏ ਉਹ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰ ਸਕਦਾ ਕਹਿੰਦੇ ਆ ਕਿ ਜਿਹਦੇ ਘਰੇ ਮਾਪੇ ਨੇ ਬਜ਼ੁਰਗ ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ ਆਹ ਸੰਸਥਾ ਤਾਂ ਪਤਾ ਹੀ ਨਹੀਂ ਕਿੰਨੇ ਤੀਰਥ ਹਰ ਰੋਜ਼ ਕਰਾਉਂਦੀ ਆ ਆਪਾਂ ਸਾਰੇ ਕਿਸਮਤ ਵਾਲੇ ਆ ਇੱਥੇ ਬੈਠ ਕੇ ਆਪਾਂ ਗੱਲਾਂ ਕਰ ਰਹੇ ਆਂ ਮਨੁੱਖਤਾ ਦੀ ਭਲਾਈ ਦੀ ਫਿਰ ਮੈਂ ਮੈਨੂੰ ਯਾਦ ਆਇਆ ਇਹ ਗੱਲ ਬੇਜ਼ੁਬਾਨੇ ਪੰਛੀਆਂ ਤੇ ਜਾਨਵਰਾਂ ਵਾਸਤੇ ਵੀ ਖੁਰਾਕ ਦਾ ਪਾਣੀ ਦਾ ਪੀਣ ਦਾ ਪ੍ਰਬੰਧ ਕਰਨਾ ਇਹ ਬਹੁਤ ਵੱਡੀ ਗੱਲ ਆ ਕੁਦਰਤ ਵੱਲੋਂ ਸ਼ਾਇਦ ਸੰਯੋਗ ਹੀ ਕਹਿ ਲੋ ਕਿ ਮੈਂ ਆਪਣੇ ਘਰੇ ਜਦੋਂ ਤੋਂ ਮੈਂ ਆਪਣੇ ਪਿੰਡੋਂ ਬਾਹਰ ਨਿਕਲਿਆ ਤਾਂ ਮੈਂ ਅੱਜ ਵੀ ਆਪਣੇ ਘਰੇ ਸਤਨਾਜਾ ਪਾ ਕੇ ਜਿਹੜੀ ਜਿਹੜਾ ਲੌਨ ਉਹਦੇ 'ਚ ਖੰਡਾ ਕੇ ਪੰਜ ਛੇ ਪਾਣੀ ਠੰਡੇ ਪਾਣੀ ਵਾਲੇ ਪੌੜ ਰੱਖਿਓਏ ਨੇ ਹਰ ਰੋਜ਼ ਕੁੱਗੀਆਂ ਗਟਾਰਾਂ ਚਿੜੀਆਂ ਮੋਰ ਉੱਥੋਂ ਪਾਣੀ ਪੀਂਦੇ ਨੇ ਸਤਨਾਜਾ ਆਪਣਾ ਆਪਣਾ ਆ ਖਰਾਬ ਇਹ ਪੇਸੋ ਸੁਬਾਨੇ ਨੇ ਉਹ ਫਿਰ ਪਰਮਾਨੰਦ ਕਹਿੰਦਾ ਹੈ ਨਾ ਕਿ ਜਿਹੜਾ ਜਿਹੜਾ ਚੁੰਝ ਦਿੰਦਾ ਹੈ ਉਹ ਫਿਰ ਚੋਗਾ ਵੀ ਦਵਾ ਦਿੰਦਾ ਹੈ ਜਿਹਨੇ ਚੁੰਝ ਦਿੱਤੀ ਤੇ ਦਿੱਤੀ ਰਾਮ ਜੀ ਉਹਗਾ ਹੋਗਾ ਔਰ ਔਰ ਚੁੰਝ ਵੀ ਫਿਰ ਚੋਗੇ ਦੇ ਹਿਸਾਬ ਨਾਲ ਦਿੰਦਾ ਹੈ ਕਈ ਜਾਨਵਰਾਂ ਦੀ ਚੁੰਝ ਬਹੁਤ ਵੱਡੀ ਹੁੰਦੀ ਹੈ ਲੋਕਿ ਉਹਨੇ ਚੋਗਾ ਥੱਲੋਂ ਕੱਢਣਾ ਹੁੰਦਾ ਹੈ ਚਿੜੀ ਦਾ ਚਿੜੀ ਦੀ ਚੁੰਝ ਐਨੀ ਕੁ ਹੁੰਦੀ ਹੈ ਲੋਕਿ ਉਹਦਾ ਚੋਗਾ ਉੱਪਰ ਹੀ ਗਿਆ ਹੁੰਦਾ ਸੋ ਉਹ ਤੋਂ ਵੱਡਾ ਸ਼ਕਤੀਵਾਨ ਕੋਈ ਹੋ ਨਹੀਂ ਸਕਦਾ ਔਰ ਥੱਲੇ ਆ ਕੇ ਸਵਾਮੀ ਜੀ ਵਰਗੇ ਲੋਕ ਤੁਹਾਡਾ ਜਿਹੜਾ ਸਮਾਮਾ ਜ ਜੇ ਤੁਹਾਡਾ ਜਿਹੜਾ ਦਸਵੰਦ ਹੈ ਉਹ ਪੰਛੀਆਂ ਜਨੌਰਾਂ ਬੇਸਹਾਰਾ ਲੋਕਾਂ ਵਾਸਤੇ ਵਰਤਨੇ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਸੋ ਮੈਂ ਤਾਂ ਜਦੋਂ ਵੀ ਮੈਨੂੰ ਕਿਤੇ ਐਮਐਲਏ ਸਹਿਬਾਨ ਬੈਠੇ ਨੇ ਕਿਤੇ ਮੌਕਾ ਮਿਲਦਾ ਹੈ ਕਿ ਕਿਤੇ ਕਿਸੇ ਅਸੀ ਜਗ੍ਹਾ ਤੇ ਜਾਣਾ ਜਿੱਥੇ ਬਹੁਤ ਰੋਹਾਨੀ ਰੂਹਾਂ ਆਈਆਂ ਹੋਣ ਗਿਆ ਬਹੁਤ ਸੰਤ ਮਹਾਪੁਰਸ਼ ਆਏ ਹੋਣਗੇ ਕੋਈ ਪੁਰਾਣੇ ਜਨਮਾਂ ਦੇ ਪੁੰਨੀ ਨੇ ਆਪਣੇ ਕੇ ਅੱਜ ਪਦਾਰਥਵਾਦੀ ਜ਼ਮਾਨੇ 'ਚ ਵੀ ਆਪਣਾ ਘਰ-ਬਾਰ ਤੇ ਆਪਣੀਆਂ ਕਬੀਲਦਾਰੀਆਂ ਛੱਡ ਕੇ ਲੋਕਾਂ ਨੂੰ ਲੋਕਾਈ ਨੂੰ ਸੁਧਾਰਨ ਤੇ ਲੱਗੇ ਨੇ ਔਰ ਸਾਡਾ ਤਾਂ ਵਿਰਸਾ ਹੀ ਇਹ ਆ ਆ ਧਰਤੀ ਤਾਂ ਹੀ ਜ਼ੁਲਮ ਦੇ ਖਿਲਾਫ ਲੜਨ ਦੀ ਤੇ ਗਰੀਬਾਂ ਦੇ ਹੱਕ 'ਚ ਖੜਨ ਦੀ ਧਰਤੀ ਆ ਇਹ ਇਹ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ ਹੈ ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ ਗਰੀਬ ਦੇ ਹੱਕ 'ਚ ਖੜਨਾ ਹੈ ਕਿਉਂਕਿ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ ਕੋਈ ਬਾਈਪਾਸ ਨਹੀਂ ਸਿੱਧਾ ਰਾਹ ਜਾਂਦਾ ਹੈ ਗਰੀਬ ਦੀ ਹਾ ਨਾ ਲੋ ਕਦੇ ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪ੍ਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪ੍ਰਮਾਤਮਾ ਐਡੀ ਵੱਡੀ ਇੱਜ਼ਤ ਬਖਸ਼ਦੀ ਐਡਾ ਵੱਡਾ ਮਾਣ ਬਖਸ਼ਦਾ ਔਦਾ ਬਖਸ਼ਦਾ ਬਸ ਹੁਣ ਇੱਕ ਸਮਤ ਬਖਸ਼ੀ ਬਲ ਬਖਸ਼ੀ ਕਿ ਮੇਰੇ ਮੇਰੀ ਕਲਮ ਚੋਂ ਕੋਈ ਅਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ ਇਹੋ ਜਿਹੇ ਫੈਸਲੇ ਜਰੂਰ ਕਰਵਾ ਦੀ ਮੈਥੋਂ ਭਾਵੇਂ ਅੱਧੀ ਰਾਤ ਨੂੰ ਉਠਾ ਕੇ ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲੀਤੇ ਚੜ੍ਹਦੀ ਹੋਵੇ ਸੋ ਮੈਂ ਹਰ ਰੋਜ਼ ਇਹ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਪਰਮਾਤਮਾ ਜਿੰਨੀ ਕੀ ਇੱਜ਼ਤ ਬਖਸ਼ੀ ਹੈ ਭਾਵੇਂ ਵਧਾਈ ਨਾ ਪਰ ਇਹ ਤੋਂ ਘਟਣ ਨਾ ਦੇ ਕਾਇਮ ਰੱਖ ਲਈਂ ਨੀ ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ ਕਈ ਜਨਮ ਮੈਂ ਹਰ ਸਾਹ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਤਾਂ ਵੀ ਕਮ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਔਰ ਐਸ ਪੱਧਰ ਤੇ ਪਰਮਾਤਮਾ ਨੇ ਇੱਜ਼ਤ ਮਾਨ ਬਖਸ਼ਿਆ ਲੋਕਾਂ ਚ ਹੀ ਪਰਮਾਤਮਾ ਵਸਦਾ ਹੈ ਜੀ ਸੋ ਮੈਨੂੰ ਖੁਸ਼ੀ ਹੈ ਜੇ ਇਸ ਗੱਲ ਦੀ ਹੈ ਕਿ ਸਰਕਾਰਾਂ ਇਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ ਜਦੋਂ ਸੰਸਥਾਵਾਂ ਨਾਲ ਆ ਜਾਣ ਜਦੋਂ ਨਾਲ ਇਸ ਤਰ੍ਹਾਂ ਦੀਆਂ ਸੰਸਥਾਵਾਂ ਆ ਕੇ ਕਹਿਣ ਕਿ ਜੀ ਅਸੀਂ ਇੱਥੇ ਕਾਲਜ ਬਣਾਉਣਾ ਹੈ ਤੇ ਸਾਨੂੰ ਥੋੜਾ ਜਿਹਾ ਆ ਐਨਓਸੀ ਚਾਹੀਦੀ ਹੈ ਤੇ ਉਹ ਕਾਲਜ ਦੁੱਗਣਾ ਤਿੱਗਣਾ ਬਣਾ ਕੇ ਅਸੀਂ ਪੇਸ਼ ਕਰਾਂਗੇ ਮੇਰੀ ਆਪਣੀ ਡਿਊਟੀ ਬਣਦੀ ਹੈ ਮੈਂ ਇੱਕ ਟੀਚਰ ਦਾ ਬੇਟਾ ਮੈਂ ਐਜੂਕੇਸ਼ਨ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ ਸਕੂਲ ਬਣਾ ਰਹੇ ਹਾਂ ਹਸਪਤਾਲ ਬਣਾ ਰਹੇ ਹਾਂ ਮੈਂ ਕੋਈ ਇੱਥੇ ਰੈਲੀ ਕਰਨ ਨਹੀਂ ਆਇਆ ਨਾ ਹੀ ਮੈਂ ਕੋਈ ਚੋਣ ਨਿਸ਼ਾਨ ਜਾਂ ਕੋਈ ਮੈਂ ਤਾਂ ਦਰਸ਼ਨ ਕਰਨ ਆਇਆ ਔਰ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣ ਆਇਆ ਕਿ ਤੁਸੀਂ ਬਹੁਤ ਕਿਸਮਤ ਵਾਲਿਆਂ ਜਿਹੜੇ ਜਿਹੜੇ ਚਰਨਾ ਚ ਤੁਸੀਂ ਬੈਠੇ ਹੋ ਇੱਥੋਂ ਵਿਦਿਆ ਵਿਚਾਰੀ ਤਪ ਪਰਉਪਕਾਰੀ ਤੇ ਇੱਥੋਂ ਆਪਾਂ ਖੇਤ ਚ ਬਾੜੀ ਕਰਨ ਵੇਲੇ ਥੋੜੀ ਜੀ ਕਣਕ ਛੱਡ ਦਿੰਨੇ ਆ ਥੋੜਾ ਜਿਹਾ ਬਾਜਰਾ ਥੋੜਾ ਜਿਹਾ ਜਿਹੜਾ ਫਸਲ ਹੈ ਉਹਦਾ ਹਿੱਸਾ ਛੱਡ ਦਿੰਨੇ ਆ ਕਿ ਬੇਜ਼ਵਾਨੇ ਜਨੌਰ ਖਾ ਲੈਣਗੇ ਆਪਾਂ ਉਹ ਲੋਕ ਆ ਜੀ ਸਾਨੂੰ ਤਾਂ ਗੁਰੂ ਸਾਹਿਬ ਨੇ ਵੀਰ ਪੈ ਦਾ ਲੰਗਰ ਬਖਸ਼ਿਆ ਸੀ ਉਹ 20 ਰੁਪਏ ਦੀ ਐਫ ਡੀ ਰਹਿੰਦੀ ਦੁਨੀਆ ਤੱਕ ਰਹੂਗੀ ਉਹ ਮੁੱਕਣੀ ਨਹੀਂ ਦੁਨੀਆ ਭਰ ਚ ਕੋਈ ਕੋਈ ਆਫਤ ਆ ਜੇ ਕੋਈ ਜੰਗ ਲੱਗ ਜੇ ਕੋਈ ਭਚਾਲ ਆ ਜੇ ਬਾਕੀ ਇੰਟਰਨੈਸ਼ਨਲ ਸੰਸਥਾਵਾਂ ਪਹੁੰਚਣ ਨਾ ਪਹੁੰਚਣ ਸਾਡਾ ਗੁਰੂ ਨਾਨਕ ਸਾਹਿਬ ਦਾ ਲੰਗਰ ਜ਼ਰੂਰ ਲੱਗ ਜਾਂਦਾ ਉੱਥੇ ਸਭ ਤੋਂ ਪਹਿਲਾਂ ਇਹ ਸਾਨੂੰ ਬਖਸ਼ਿਸ਼ ਹੈ ਪਰਮਾਤਮਾ ਦੀ ਇਹ ਧਰਮੀ ਨੂੰ ਬਖਸ਼ਿਸ਼ ਹੈ ਸੋ ਆਚਾਰੀਆ ਸਵਾਮੀ ਚੇਤਨਾਨ ਜੀ ਮੈਨੂੰ ਅਸ਼ੀਰਵਾਦ ਦਿੱਤਾ ਉਹਨਾਂ ਨੇ ਔਰ ਉਹਨਾਂ ਨੇ ਵੀ ਮੈਨੂੰ ਹੁਣ ਇਹੀ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਬਸ ਓਨੈਸਟੀ ਨਾਲ ਕਰਦੇ ਰਹੋ ਇਸ ਤੋਂ ਵੱਡਾ ਅਸ਼ੀਰਵਾਦ ਕੀ ਮਿਲ ਸਕਦਾ ਹੈ ਇਮਾਨਦਾਰੀ ਤੋਂ ਵੱਡਾ ਕੋਈ ਦੌਲਤ ਨਹੀਂ ਹੈਗੀ ਇਮਾਨਦਾਰੀ ਤੋਂ ਵੱਡੀ ਜੇ ਕਿਸੇ ਨੂੰ ਮਿਲ ਜੇ ਲੋਕ ਛੇਤੀ ਛੇਤੀ ਆਪਣੇ ਦਿਲਾਂ 'ਚ ਜਗ੍ਹਾ ਨਹੀਂ ਦਿੰਦੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ ਕੰਾਲਣਾ ਕਰਨੀਆਂ ਪੈਂਦੀਆਂ ਨੇ ਤਾਂ ਲੋਕ ਜਿਹੜੇ ਨੇ ਉਹ ਤੁਹਾਨੂੰ ਜਗ੍ਹਾ ਦਿੰਦੇ ਆ ਸਵਾਮੀ ਜੀ ਵਰਗੇ ਆ ਜਿਹੜੇ ਸਾਰੇ ਆ ਰੂਹਾਂ ਬੈਠੀਆਂ ਨੇ ਇਹਨਾਂ ਨੇ ਕਾਲਣਾ ਕਾਲੀਆਂ ਹੋਈਆਂ ਨੇ ਤਾਂ ਆਪਣੀ ਆਪਣੀ ਜਗ੍ਹਾ ਤੇ ਇਹਨਾਂ ਦੀ ਮੰਨਤਾ ਹੈ ਮੰਨਤਾ ਕੀ ਹੈ ਕਿ ਗੁਰੂ ਜੀ ਰਾਹ ਦੱਸ ਦੋ ਗੁਰੂ ਜਦੋਂ ਰਾਹ ਦਸੇਰੇ ਹੋਣ ਸ਼ਹੀਦ ਜਦੋਂ ਸਾਨੂੰ ਆਜ਼ਾਦੀਆਂ ਲੈਣ ਵਾਸਤੇ ਆਪਣੀਆਂ ਜਵਾਨੀਆਂ ਲੇਖੇ ਲਈਆਂ ਹੁਣ ਦੇਸ਼ ਦੇ ਫਿਰ ਉਹ ਤੋਂ ਉਹ ਤੋਂ ਵੱਡਾ ਕੌਮ ਉਹ ਤਾਂ ਵੱਡੀ ਕੌਮ ਕਿਸਮਤ ਵਾਲੀ ਨਹੀਂ ਹੋ ਸਕਦੀ ਇੱਕ ਰਾਜਾ ਸੀ ਰਾਜਾ ਸੀ ਰਾਜੇ ਨੇ ਬੁਲਾਏ ਸਾਰੇ ਵਜ਼ੀਰ ਕਿ ਮੇਰੀ ਮਹਿਮਾ ਕਿਵੇਂ ਹੋ ਸਕਦੀ ਹੈ ਲੋਕ ਮੇਰੀ ਪੱਲੇ ਬੱਲੇ ਕਿਵੇਂ ਕਰ ਸਕਦੇ ਨੇ ਉਹ ਕਹਿੰਦੇ ਜੀ ਆਪਦੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਖੋਲ ਦੋ ਥੋੜੀ ਬੱਲੇ ਬੱਲੇ ਹੋ ਜਾਊਗੀ ਉਹ ਇੱਕ ਫਕੀਰ ਨੂੰ ਪਤਾ ਲੱਗ ਗਿਆ ਕਿ ਰਾਜਾ ਪੈਸੇ ਦਾ ਮਾਣ ਕਰਦਾ ਹੈ ਕਹਿੰਦਾ ਕੋਈ ਗੱਲ ਨਹੀਂ ਅਨਾਉਂਸਮੈਂਟ ਕਰਤੀ ਕਿ ਇੱਥੇ ਰਾਜਾ ਆਪਣੇ ਖਜ਼ਾਨੇ ਦਾ ਮੂੰਹ ਖੋਲੂਗਾ ਲਾਈਨ ਲੱਗ ਕੇ ਆ ਜਾਓ ਉਹ ਫਕੀਰ ਵੀ ਲਾਈਨ ਚ ਲੱਗ ਗਿਆ ਲੋਕਾਂ ਨੂੰ ਮੋਹਰਾਂ ਸੋਨਾ ਬੰਡੀਗੇ ਬੰਡੀਗੇ ਲੰਬੀ ਲਾਈਨ ਸੀ ਜਦੋਂ ਫਕੀਰ ਦੀ ਵਾਰੀ ਆਈ ਉਹਨੇ ਆਖਿਆ ਜੇ ਮੈਂ ਤਾਂ ਵਾਰੀ ਤਾਂ ਆ ਗਈ ਆਹ ਵਿਚਾਰਾ ਪਖਾਰੀ ਬੈਠਾ ਇੱਕ ਆਜਾ ਬੰਦਾ ਹੈ ਹੈਂਡੀਕੈਪਟ ਹੈ ਜਿੱਦਾਂ ਅਜੇ ਲਾਈਨ ਚ ਵੀ ਨਹੀਂ ਲੱਗਿਆ ਇਹ ਤਾਂ ਵਾਰੀ ਬਹੁਤ ਲੇਟ ਆਊ ਉਹਨੇ ਕੀ ਕੀਤਾ ਆਪ ਆਵਦੇ ਵਾਲੀ ਜਗਾ ਉਹ ਪਖਾਰੀ ਨੂੰ ਦੇ ਦਿੱਤੀ ਉਹ ਜਿਹੜਾ ਅਪਾਹਜ ਸੀ ਕਹਿੰਦਾ ਮੇਰੀ ਥਾਂ ਤੇ ਤੂੰ ਲੈ ਲਾ ਮੈਂ ਦੁਆਰੇ ਆ ਜਾਨਾ ਦੁਆਰੇ ਲਾਈਨ ਚ ਲੱਗ ਗਿਆ ਜੂ ਦੁਆਰੇ ਵਾਰੀ ਆਈ ਫੇਰ ਕੋਈ ਨਾ ਕੋਈ ਬੈਠਾ ਸੀ ਬੇਸਹਾਰਾ ਕਹਿੰਦਾ ਯਾਰ ਤੂੰ ਤਾਂ ਲਾਈਨ ਚ ਵੀ ਨਹੀਂ ਲੱਗਿਆ ਤੂੰ ਆ ਜਾ ਮੇਰੀ ਜਗ੍ਹਾ ਤੇ ਆ ਜਾ ਮੈਂ ਦੁਆਰੇ ਲਾਈਨ ਚ ਲੱਗ ਜਾਨਾ ਜਦੋਂ 15 20 ਵਾਰੀ ਐਦਾਂ ਕੀਤਾ ਸਾਰੇ ਸ਼ਹਿਰ ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ ਉਹ ਫਕੀਰ ਦੀ ਬੱਲੇ ਬੱਲੇ ਕਿ ਇੱਕ ਬੰਦਾ ਯਾਰ ਆਪਣੀਆਂ ਵਾਰੀਆਂ ਹੀ ਦੇਈ ਜਾਂਦਾ ਹੈ ਕਮਾਲ ਹੈ ਫੇਰ ਲਾਈਨ ਚ ਲੱਗ ਜਾਂਦਾ ਹੈ ਵਾਰੀਆਂ ਉਹ ਰਾਜੇ ਨੂੰ ਕਿਸੇ ਨੇ ਦੱਸਿਆ ਕਿਆ ਹੋ ਗਿਆ ਰਾਜਾ ਬੜਾ ਗੁੱਸੇ ਚ ਹੋਇਆ ਕਹਿੰਦਾ ਯਾਰ ਖਜ਼ਾਨਾ ਮੈਂ ਲਟਾਰਿਆ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਐ ਕੋਈ ਨਹੀਂ ਕਹਿੰਦਾ ਮੈਂ ਆਪ ਵੰਡਾਂ ਰਾਜਾ ਆਪ ਵੰਡਣ ਲੱਗ ਗਿਆ ਉਹ ਫਕੀਰ ਦੀ ਜਦੋਂ ਵਾਰੀ ਆਈ ਫਕੀਰ ਨੇ ਫੇਰ ਕਿਸੇ ਨੂੰ ਕਹਿਤਾ ਕਹਿੰਦਾ ਵੀ ਤੂੰ ਆ ਜਾ ਤੂੰ ਆ ਜਾ ਮੈਂ ਬਾਅਦ ਦੁਬਾਰਾ ਆ ਜੰਨਾ ਉਹ ਰਾਜਾ ਕਹਿੰਦਾ ਗੱਲ ਸੁਣ ਬਾਬਾ ਤੂੰ ਸਵੇਰ ਦਾ ਲੱਗਿਆ ਇਹ ਕੰਮ ਕਰਨ ਜਦੋਂ ਤੇਰੀ ਵਾਰੀ ਆਉਂਦੀ ਐ ਤੂੰ ਕਿਸੇ ਹੋਰ ਨੂੰ ਦੇ ਦਿੰਨਾ ਤੇ ਫੇਰ ਲਾਈਨ ਚ ਲੱਗ ਜੰਨਾ ਇਹ ਤੇਰੇ ਤੇ ਕਾਰਵਾਈ ਹੋਊ ਕਹਿੰਦਾ ਗੱਲ ਸੁਣੋ ਮਹਾਰਾਜਾ ਸਾਹਿਬ ਦੋਨੇ ਇੱਕੋ ਜਿਹੇ ਆ ਕਹਿੰਦੇ ਕਿ ਮੈਂ ਕਹਿੰਦਾ ਤੇਰੇ ਕੋਲੇ ਖਜ਼ਾਨਾ ਹੈ ਮੇਰੇ ਕੋਲੇ ਵਾਰੀ ਹੈ ਤੂੰ ਖਜ਼ਾਨਾ ਵੰਡੀਂ ਨਾ ਮੈਂ ਵਾਰੀ ਵੰਡੀਂ ਨਾ ਦੇਖਦੇ ਆ ਕਿਹਦੀ ਪਹਿਲਾਂ ਜਿਹੜੀ ਆ ਸਲਤਨਤ ਖਤਮ ਹੁੰਦੀ ਹੈ ਵਾਰੀਆਂ ਕਿਦੋਂ ਮੁੱਕੜ ਗਈਆਂ ਜੀ ਕਹਿੰਦਾ ਤੂੰ ਖਜ਼ਾਨਾ ਵੰਡ ਦੇਖਦੇ ਆ ਤੇਰਾ ਖਜ਼ਾਨਾ ਪਹਿਲਾਂ ਮੁੱਕਦਾ ਜਾਂ ਮੇਰੀ ਵਾਰੀ ਪਹਿਲਾਂ ਮੁੱਕਦੀ ਹੈ ਸੋ ਇਹ ਫਕੀਰ ਜਿਹੜੇ ਲੋਕ ਭਗਤ ਲੋਕ ਨੇ ਇਹ ਵਾਰੀਆਂ ਵੰਡਦੇ ਆਪਣੀਆਂ ਕਿ ਭਾਈ ਤੁਸੀਂ ਤੁਸੀਂ ਆਓ ਪੂਰੇ ਤੁਸੀਂ ਪੜੋ ਤੁਸੀਂ ਜੱਜ ਬਣੋ ਤੁਸੀਂ ਡੀਸੀ ਲੱਗੋ ਤੁਹਾਡੇ ਬੱਚੇ ਅੱਗੇ ਆਉਣ ਤੁਹਾਡਾ ਅਲਾਜ ਅਸੀਂ ਕਰਾਵੇਂ ਵਾਰੀਆਂ ਦਿੰਦੇ ਆ ਸੋ ਇੱਕ ਪਾਸੇ ਖਜ਼ਾਨਾ ਇੱਕ ਪਾਸੇ ਫਕੀਰ ਦੀ bari ਵੱਡਾ ਕੌਣ ਹੈ ਫਕੀਰ ਦੀ bari ਉਹ ਕਹਿੰਦਾ ਤੂੰ ਇਹ ਵੰਡੀ ਜਨਾ ਮੇਰੇ ਕੋਲ bari ਹੈ ਮੈਂ ਵਾਰੀਆਂ ਵੰਡੀ ਜਨਾ ਆਹੀ ਆਪਣੇ ਚ ਫਰਕ ਹੈ ਕਹਿੰਦਾ ਸੋ ਸਾਨੂੰ ਬੜਾ ਵਿਰਸਾ ਪਿਆ ਸਾਡੇ ਕੋਲੇ ਪੜਨ ਨੂੰ ਬੱਚਿਆਂ ਨੂੰ ਪੜਾਓ ਮੇ ਮਾਵਾਂ ਪੈਣਾ ਬਹੁਤ ਭਾਰੀ ਗਿਣਤੀ ਚ ਆਈਆਂ ਨੇ ਤੁਹਾਡੇ ਬਿਨਾ ਚੁੱਲਾ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਬੱਚਿਆਂ ਨੂੰ ਪੜਾਓ ਔਰ ਇਸ ਗੱਲ ਦੀ ਗਾਰੰਟੀ ਹੈ ਗੁਰੂ ਸਾਹਿਬ ਦਾ ਸ਼ਹੀਦਾਂ ਦਾ Swami ਭਗਤ ਫਕੀਰ ਲੋਕਾਂ ਦਾ ਆਸ਼ੀਰਵਾਦ ਹੈ ਕਿ ਜੇ ਤੁਹਾਡੇ ਬੱਚੇ ਪੜਨਗੇ ਉਹਨਾਂ ਦੀ ਵਾਰੀ ਬਿਲਕੁਲ ਇਮਾਨਦਾਰੀ ਨਾਲ ਆਉਗੀ ਇੱਕ ਗਲੀ ਵਾਲਾ ਪੈਸਾ ਵੀ ਰਿਸ਼ਵਤ ਨਹੀਂ ਹੋਊਗੀ ਕਿਸੇ ਨੂੰ ਸ਼ਿਫਾਰਿਸ਼ ਲਾਉਣ ਦੀ ਲੋੜ ਨਹੀਂ ਪਊਗੀ ਇਹ ਨਹੀਂ ਹੋ ਸਕਦਾ ਕਿ 500 ਨੰਬਰ ਦਾ ਪੇਪਰ ਹੈ 490 ਵਾਲੀ ਕੋਈ ਕੁੜੀ ਇਸ ਕਰਕੇ ਰਹਿ ਗਈ ਕਿ ਉਹਦੇ ਬਾਪੂ ਨੂੰ ਕੋਈ ਐਮਐਲਏ ਨਹੀਂ ਜਾਣਦਾ ਸੀ ਜਾਂ ਉਹਦੇ ਬਾਪੂ ਕੋਲੇ ਪੈਸੇ ਨਹੀਂ ਸੀ ਤੇ 450 ਵਾਲਾ ਕੋਈ ਬੱਚਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲੇ ਪੈਸੇ ਸੀ ਜਾਂ ਸ਼ਿਪਾਰਸੀ ਇਹ ਨਹੀਂ ਹੋ ਸਕਦਾ 490 ਵਾਲੇ ਨੂੰ 490 ਵਾਲੇ ਨੂੰ ਹੀ ਮਿਲੂਗੀ ਸੋ ਇਹ ਇਹ ਸਮੱਤ ਕਿੱਥੋਂ ਆਉਂਦੀ ਹੈ ਜਦੋਂ ਤੁਸੀਂ ਇਹੋ ਜਿਹੀ ਜਗ੍ਹਾ ਤੇ ਨਤਬਸਤ ਕੁੰਦੇ ਰਹੋਗੇ ਤੁਹਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੁੰਦਾ ਰਹਿੰਦਾ ਹੈ ਕਿ ਹਾਂ ਆਪਾਂ ਨੇ ਉੱਥੋਂ ਵਾਅਦਾ ਕੀਤਾ ਸੀ ਉੱਥੇ ਆ ਪਵਿੱਤਰ ਸਟੇਜ ਹੈ ਇੱਥੋਂ ਕੋਈ ਵਾਅਦਾ ਕੀਤਾ ਸੀ ਉਹ ਨਿਭਾਉਣਾ ਹੈ ਨਹੀਂ ਤਾਂ ਨਹੀਂ ਤਾਂ ਫਿਰ ਇੱਥੇ ਆਏ ਬੜੇ ਬੜੇ ਆਏ ਬੜੇ ਤੁਰ ਗਏ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆ ਵਿੱਚ ਵਿੜੇ ਚੱਕੋ ਚੱਕੋ ਕਰਦੇ ਜਿੰਨਾ ਪਿੱਛੇ ਪਾਪ ਕਮਾਉਣੇ ਆ ਠੱਗੀਆਂ ਮਾਰਦਿਆਂ ਉਹ ਘਾਟਾ ਵੀ ਨਹੀਂ ਰੱਖਦੇ ਜਦੋਂ ਪ੍ਰਾਂਤ ਤਿਆਗ ਦਿੰਦੇ ਆ ਬੰਦਾ ਘਾਟਾ ਵੀ ਘਰੇ ਨਹੀਂ ਰੱਖਦੇ ਉਹ ਕਹਿੰਦੇ ਕੋਈ ਗੱਲ ਨਹੀਂ ਨੰਗਲਾਂ ਵਾਲੀ ਭੂਆ ਪਰਸੋਂ ਨੂੰ ਆਜੂ ਫੁੱਲਾਂ ਤੇ ਕਿਹੜਾ ਚੱਕੀਏ ਚੱਕੋ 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 ਛੇਤੀ ਚੱਕੋ ਸੋ ਇਸ ਕਰਕੇ ਭਾਈ ਜਾਣਾ ਕੱਖ ਨਹੀਂ ਇੱਥੋਂ ਕਰਮ ਜਾਣੇ ਨੇ ਚੰਗੇ ਕੱਬ ਕਰ ਜੋਗੇ ਨਾਲ ਚਾਰ ਬੰਦੇ ਯਾਦ ਕਰ ਲਿਆ ਕਰਨਗੇ ਨਹੀਂ ਤਾਂ ਇੱਥੇ ਪਹਿਲੀਆਂ ਵਰਸੀਆਂ ਮਨਾਉਣ ਗੀ ਪਰਿਵਾਰ ਵੀ ਭੁੱਲ ਜਾਂਦਾ ਪਹਿਲੀ ਵਰਸੀ ਤੇ ਆ ਆ ਦੇਖੋ 1912 ਤੋਂ 2002 ਤੱਕ ਲੈ ਵਰਸੀਆਂ ਆਉਣ ਵਾਲੇ 500 ਸਾਲ ਬਾਅਦ ਆਪਾਂ ਨਹੀਂ ਹੋਵਾਂਗੇ ਆ ਵਰਸੀਆਂ ਬਣਾਈਆਂ ਜਾਂਦੀਆਂ ਰਹਿਣਗੀਆਂ ਕਿਉਂਕਿ ਫਕੀਰਾਂ ਦੀਆਂ ਵਰਸੀ ਇਹ ਉਹਨਾਂ ਦੀਆਂ ਵਰਸੀਆਂ ਨੇ ਜਿਨੇ ਮੋਹ ਮਾਇਆ ਤਿਆਗ ਕੇ ਦੁਨੀਆ ਨੂੰ ਸੱਚੇ ਰਸਤੇ ਪਾਇਆ ਸੱਚ ਦੀ ਗੱਲ ਕੀਤੀ ਸੋ ਅਸੀਂ ਤਾਂ ਇਸ ਪੱਖੋਂ ਪੰਜਾਬ ਬਹੁਤ ਕਿਸਮਤ ਵਾਲਾ ਹੈ ਕਿ ਸਾਡੇ ਕੋਲੇ ਫਕੀਰ ਭਗਤ ਸ਼ਾਇਰ ਸੰਤ ਔਰ ਸੰਪਰਦਾਵਾਂ ਮੱਠਾਂ ਡੇਰੇ ਸੱਚ ਨੂੰ ਸੱਚ ਦਾ ਰਾਦ ਖਾਣ ਵਾਲੇ ਔਰ ਗੁਰਬਾਣੀ ਉਹਦਾ ਖਜ਼ਾਨਾ ਹੀ ਬਹੁਤ ਵੱਡਾ ਹੈ ਗੁਰਬਾਣੀ ਤੋਂ ਹੀ ਸਿੱਖਿਆ ਲੈ ਕੇ ਆਪਾਂ ਅੱਗੇ ਚੱਲਦੇ ਹਾਂ ਸੋ ਗੁਰੂ ਸਾਹਿਬ ਦੀ ਬਹੁਤ ਬਖਸ਼ਿਸ਼ ਹੈ ਮਨ ਬਹੁਤ ਮੈਨੂੰ ਮਨ ਅੱਜ ਮੇਰਾ ਖੁਸ਼ ਹੋਇਆ ਇਸ ਗੱਲ ਤੋਂ ਕਿ ਮੇਰੇ ਮੈਂ ਕੱਲਾ ਨਹੀਂ ਹੈਗਾ ਮੈਂ ਕੱਲਾ ਨਹੀਂ ਹੈਗਾ ਕਿ ਮੈਂ ਫੀਲ ਕਰਾਂ ਕਿ ਯਾਰ ਐਜੂਕੇਸ਼ਨ ਤੇ ਹੈਲਥ ਤੇ ਕੰਮ ਕਰਨਾ ਹੈ এনवायरमेंट ਤੇ ਕੰਮ ਕਰਨਾ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹ ਪਾਣੀ ਵੀ ਬਚਾਉਣਾ ਹੈ ਹਵਾ ਵੀ ਬਚਾਉਣੀ ਹੈ ਧਰਤੀ ਬਚਾਉਣੀ ਹੈ ਇਹੋ ਜਿਹੇ ਸਸਤਾਵਾ ਜਦੋਂ ਮੇਰੇ ਨਾਲ ਨੇ ਤਾਂ ਮੇਰਾ ਹੌਸਲਾ ਦੁੱਗਣਾ ਤਿੱਗਣਾ ਚੌਗਣਾ ਹੋ ਜਾਂਦਾ ਹੈ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਰਾਜਨੀਤੀ ਗੱਲਾਂ ਰੈਲੀਆਂ ਕਿਤੇ ਫੇਰ ਕਰਾਂਗੇ ਮੈਨੂੰ ਕੋਈ ਪੱਤਰਕਾਰ ਕਿਤੇ ਮੈਂ ਮੱਥਾ ਟਿਕਣ ਜਾਣਾ ਕੋਈ ਪੱਤਰਕਾਰ ਮੈਨੂੰ ਪੁੱਛ ਲੈਂਦਾ ਮੈਂ ਕਹਾਂ ਇਸ ਜਗ੍ਹਾ ਤੇ ਮੰਗਣ ਆਇਆ ਇਸ ਜਗ੍ਹਾ ਤੇ ਵੰਡਣ ਨਹੀਂ ਆਇਆ ਇਸ ਜਗ੍ਹਾ ਤੋਂ ਮੰਗਣ ਆਇਆ ਜੇ ਕੋਈ ਰਾਜਨੀਤੀ ਗੱਲ ਕਰਨੀ ਹੈ ਸੜਕ ਦੇ ਪਰਲੇ ਪਾਸੇ ਜਾ ਕੇ ਮੇਰੇ ਨਾਲ ਗੱਲ ਕਰੀਂ ਉੱਥੇ ਜਾ ਕੇ ਕੋਈ ਹੋਰ ਗੱਲ ਕਰਾਂਗੇ ਇਸ ਜਗ੍ਹਾ ਤੇ ਕੋਈ ਨਿੰਦਿਆ ਕੋਈ ਚੁਗਲੀ ਨਹੀਂ ਕਰਨੀ ਕੋਈ ਕਿਸੇ ਨੂੰ ਮਾੜਾ ਨਹੀਂ ਬੋਲਣਾ ਮੰਦਾ ਸ਼ਬਦ ਨਹੀਂ ਬੋਲਣਾ ਸੋ ਅਸੀਂ मैं किस्मत वाला कि मैं इतने अज पहुँच के मैनू सुकून मिलया किन्नी हज़ार की गिनती संगत बहर खड़ी है इन्नी तुरे फिर जिन्हें बैठे हो लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे ਸੋ ਮੈਂ ਜਦੋਂ ਮੈਨੂੰ ਬੁਲਾਉਂਗੇ ਮੈਂ ਹਾਜ਼ਰ ਹੁੰਦਾ ਰਹਾਂਗਾ ਔਰ ਅਸ਼ੀਰਵਾਦ ਲੈਂਦਾ ਰਹਾਂਗਾ ਸਮਤ ਭਖੇ ਪਰਮਾਤਮਾ ਮੈਂ ਇਸ ਸੰਸਥਾ ਦਾ ਧੰਨਵਾਦੀ ਹਾਂ ਇਸੇ ਤਰ੍ਹਾਂ ਮੈਂ ਕਹਿੰਦਾ ਪ੍ਰੈਜੈਂਟੇਸ਼ਨ ਲੈ ਕੇ ਆਓ ਮੈਂ ਸਾਰੇ ਟਰਸਟ ਨੂੰ ਕਹਿੰਦਾ ਆ ਕੇ ਬੈਠ ਕੇ ਆਪਾਂ ਇਸ ਹੈਲਥ ਦੇ ਮਿਸ਼ਨ ਨੂੰ এডਿਕੇਸ਼ਨ ਦੇ ਮਿਸ਼ਨ ਨੂੰ ਤੇ ਵਾਤਾਵਰਣ ਦੇ ਮਿਸ਼ਨ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਵਾਂਗੇ ਸਰਕਾਰ ਵੱਲੋਂ ਜੋ ਸਹਾਇਤਾ ਚਾਹੀਦੀ ਹੋਈ खुले दिल ना करा असी अपने पंजाब न दोबारे पंजाब बना कोई कैलीफोर्या लंडन पैरिस बनाने की लड़ नहीं इन्ना ही मैं तो कहूँगा और मैं थोड़ा पुत थोड़ा छोटा वोटा भाई बन के आया मुख्यमंत्री ये छोटे मोटे अहदे ने इन संस्थाव मूहे जगह पे आके वो अहदे बहुत छोटे रह जाते हैं सत साहेब सत साहेब सत सााहेब Es al...